ਭਾਰਤ ਬੰਦ ਦਾ ਅਸਰ ਜਿਹੜਾ ਚਾਰੇ ਪਾਸੇ ਦੇਖਣ ਨੂੰ ਮਿਲ ਰਿਹਾ। ਮੋਗਾ ਦੀ ਤਸਵੀਰਾਂ ਅਸੀਂ ਤੁਹਾਨੂੰ ਪਹਿਲਾਂ ਦਿਖਾਈਆਂ, ਇਹ ਸੰਗਰੂਰ ਦੀਆਂ ਤਸਵੀਰਾਂ ਨੇ ਜਿੱਥੇ ਬੱਚਿਆਂ ਦੇ ਬੋਰਡ ਦੇ ਪੇਪਰ ਨੇ ਤੇ ਬੱਚਿਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਜਿੱਥੇ ਬੱਸਾਂ ਬੰਦ ਨੇ, ਬੱਚਿਆਂ ਨੂੰ ਪੇਪਰ ਦੇਣ ਦੇ ਲਈ ਲੋਕ ਟਰਾਲੀਆਂ ਦੇ ਵਿੱਚ ਲਿਜਾ ਰਹੇ ਨੇ, ਬੱਚੇ ਟਰਾਲੀਆਂ ਦੇ ਵਿੱਚ ਬੈਠ ਕੇ ਪੇਪਰ ਦੇਣ ਦੇ ਲਈ ਜਾ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸੰਗਰੂਰ ਦੀਆਂ ਨੇ। ਇੱਕ ਪਾਸੇ ਤੁਹਾਨੂੰ ਅੱਗੇ ਹੁਣ ਮੋਗਾ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਭਾਰਤ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਕਿੱਥੇ-ਕਿੱਥੇ ਰਹਿ ਰਹੇ ਹੋ ਤੇ ਭਾਰਤ ਬੰਦ ਦਾ ਅਸਰ ਕਿੱਥੇ-ਕਿੱਥੇ ਹੋ ਰਿਹਾ ਹੈ ਤੇ ਤੁਹਾਡੇ ਇਲਾਕੇ ਦੇ ਵਿੱਚ ਭਾਰਤ ਬੰਦ ਦਾ ਅਸਰ ਕਿੰਨਾ ਕੁ ਹੈ, ਕਿਹੜੀ ਜਥੇਬੰਦੀ ਤੁਹਾਡੇ ਉੱਥੇ ਸਰਗਰਮ ਹੈ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਭਾਰਤ ਬੰਦ ਨੂੰ ਲੈ ਕੇ ਜਿੱਥੇ ਇੱਕ ਪਾਸੇ ਵਪਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨੁਕਸਾਨ ਹੋ ਰਿਹਾ, ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਪ੍ਰਾਈਵੇਟ ਅਤੇ ਸਰਕਾਰੀ ਬੱਸਾਂ ਦੇ ਆਪਰੇਟਰਾਂ ਦੀ, ਤਾਂ ਉਹਨਾਂ ਨੇ ਭਾਰਤ ਬੰਦ ਨੂੰ ਸਮਰਥਨ ਦਿੱਤਾ ਤੇ ਅੱਜ ਚਾਰੇ ਪਾਸੇ ਬੱਸਾਂ ਬੰਦ ਨੇ।
ਹੈ ਮੋਹਨ ਲਾਲ ਜੀ।
ਨਾਮ ਕੀ ਹੈ ਤੁਹਾਡਾ? ਪਿੰਡ ਕਿਹੜਾ ਹੈ?
ਢਾਬੀ ਗੁਜਰਾ ਜੀ।
ਬੱਚਿਆਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਪੇਪਰ ਦਵਾਉਣ ਜਾ ਰਹੇ ਹਾਂ ਜੀ ਯਾਰ ਨੂੰ। ਹਾਂਜੀ।
ਇੱਕ ਪਾਸੇ ਤਾਂ ਅੱਜ ਦੇਸ਼ ਬੰਦ ਹੈ, ਪਰ ਲੱਗਦਾ ਨਹੀਂ ਸਰਕਾਰ ਨੇ ਕੋਈ ਹੀਲਾ ਨਹੀਂ ਕੀਤਾ?
ਕੋਈ ਹੀਲਾ ਨਹੀਂ ਕੀਤਾ ਜੀ, ਸਰਕਾਰ ਬੇਕੰਮ ਬੈਠੀ ਹੈ ਜੀ। ਹਰਿਆਣਾ ਸਰਕਾਰ ਨੇ ਬਾਰੀ ਗੇਟ ਲਾ ਰੱਖੇ ਹੈ ਜੀ ਬਹੁਤ।
ਬੱਚਿਆਂ ਦੀ ਜ਼ਿੰਦਗੀ ਦਾ
ਹਾਂ, ਜ਼ਿੰਦਗੀ ਦੀ ਨੈਟ ਬੰਦ ਪੜੇ ਹੈ ਜੀ punjab 'ਚ ਨੈਟ। ਇਹ 10ਵੀਂ ਦੀ ਹੈ ਜੀ। ਹਾਂ, ਥੋੜ੍ਹ ਥੋੜ੍ਹ ਦਿੱਕਤ ਦਾ ਸਾਹਮਣਾ ਸਹਿਣਾ ਪੈਂਦਾ।
ਆਪ ਕੋਸ਼ਿਸ਼ ਕਰਕੇ ਲੈ ਕੇ?
ਹਾਂਜੀ, ਕੋਈ ਸਰਕਾਰ ਵੱਲੋਂ ਕੋਈ ਦਿੱਕਤ ਵਾਈ ਨਹੀਂ ਹੈ ਜੀ।
ਤਾਂ ਜੇਕਰ ਲੇਟ ਹੋ ਗਏ ਤਾਂ ਪੇਪਰ ਵੀ
ਹਾਂ, ਹਾਂਜੀ, ਜਦੋਂ 9 ਵਜੇ ਚੱਲੇ ਜੀ, ਪੇਪਰ ਦਾ ਸਮਾਂ 11 ਵਜੇ ਦਾ ਜੀ।
ਸਾਡਾ ਨਾਮ ਅੰਮ੍ਰਿਤਪਾਲ ਹੈ, ਮੇਰਾ ਨਾਮ ਅੰਮ੍ਰਿਤਪਾਲ ਹੈ। ਨਹੀਂ, ਮੁਸ਼ਕਲ ਲੱਗਦਾ ਮੈਨੂੰ ਕਿ ਪਹਿਲੇ ਦੀ ਨਾਲ ਲੰਬਾ ਚੱਲੂਗਾ ਇਹ।
ਤਾਂ ਪੇਪਰ 'ਚ ਅੱਜ ਪਰੇਸ਼ਾਨੀ ਵੀ ਹੋ ਰਹੀ ਹੈ ਬਹੁਤ?
ਬਹੁਤ ਪਰੇਸ਼ਾਨੀ ਹੋ ਰਹੀ ਹੈ।
ਪਿੰਡੋਂ ਹੁਣ ਟਰਾਲੀ ਤੇ ਜਾ ਰਹੇ ਹੋ?
ਹਾਂਜੀ।
ਕੋਈ ਸਾਧਨ ਦਾ ਹੀਲਾ ਨਹੀਂ?
ਕੋਈ ਸਾਧਨ ਦਾ ਹਿੱਲੇ ਨਹੀਂ ਹੋ ਰਿਹਾ, ਜਾਮ ਲੱਗ ਰਹੇ ਨੇ ਅੱਗੇ।
ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਸਾਰੇ ਬੰਦੋਬਸਤ ਕਰੇ ਹੋਏ ਨੇ।
ਕੋਈ ਬੰਦੋਬਸਤ ਨਹੀਂ ਕਰੇ ਹੋਏ ਜੀ, ਇਹ ਸਾਰੇ ਝੂਠ ਨੇ। ਅੱਜ ਸਾਡਾ ਪੇਪਰਾਂ ਦੇ ਧਰਨਾ ਦੇ ਕਾਰਨ ਅਸੀਂ ਟਰਾਲੀਆਂ ਤੇ ਜਾ ਰਹੇ ਹਾਂ ਤਾਂ ਕਿ ਸਾਡੇ ਦੇਸ਼ ਭਗਤੀ ਨੂੰ ਕੁਝ ਮਿਲੇ ਕਿ ਬੱਚਿਆਂ ਦਾ।